ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ Malwa Punjab ਨਿਊਜ਼। ਜਿਵੇਂ ਕਿ ਅੱਜ ਪੰਜਾਬ ਦੇ ਅਹ, ਜਿਹੜੇ ਸਟੇਟ ਦੇ ਨਾਕੇ ਲਾਏ ਗਏ ਸੀ, ਉਹਦੇ ਸੰਬੰਧੀ ਵੱਖ-ਵੱਖ ਜ਼ਿਲ੍ਹਿਆਂ 'ਚ ਨਾਕੇ ਗਏ ਲਾਏ ਗਏ ਸੀ। ਅੱਜ ਖਨੌਰੀ ਵਿਖੇ ਵੀ ਇੱਥੇ ਵੀ ਨਾਕਾ ਲਾਇਆ ਗਿਆ ਸੀ। ਐਸਪੀ ਉਹਨਾਂ ਨੂੰ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਕੇ ਲੱਗੇ। ਸਰ ਜੀ, ਜਿਹੜੇ ਨਾਕੇ ਲਗਾਏ ਗਏ, ਇਹ ਕੀ ਹਦਾਇਤਾਂ ਨੇ ਜੀ?
ਡੀਜੀਪੀ ਸਾਹਿਬ ਅਤੇ ਐਸਐਸਪੀ ਸੰਗਰੂਰ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਸਾਰੇ ਪੰਜਾਬ 'ਚ ਅੱਜ ਜਿਵੇਂ- ਜਿਸ ਤਰ੍ਹਾਂ ਅਪ੍ਰੇਸ਼ਨ ਸੀਲ ਪੰਜ ਚਲਾਇਆ ਜਾ ਜਾ ਰਿਹਾ ਹੈ, ਉਸ ਤਰ੍ਹਾਂ ਹੀ ਅੱਜ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕੇ ਲਗਾ ਕੇ ਵਹੀਕਲਾਂ ਦੀ ਅਤੇ ਵਹੀਕਲਾਂ ਦੀ, ਟੂ ਵੀਲਰਾਂ ਦੀ ਤੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਗਈ। ਪਾਇਸ ਐਪ ਰਾਹੀਂ ਵੀ ਚੈਕਿੰਗ ਕੀਤੀ ਗਈ ਤੇ ਵਾਹਨ ਐਪ ਰਾਹੀਂ ਵਹੀਕਲਾਂ ਦੀ ਚੈਕਿੰਗ ਕੀਤੀ ਗਈ।
ਤਲਾਸ਼ੀ ਦੌਰਾਨ ਕੁਝ ਬਰਾਮਦ ਹੋਇਆ ਜੀ?
ਨਹੀਂ, ਇਸ ਨਾਕੇ ਤੇ ਤਾਂ ਫਿਲਹਾਲ ਕੁਝ ਨਹੀਂ ਬਰਾਮਦ ਹੋਇਆ।
ਹਾਂਜੀ ਹਾਂਜੀ।
ਤੇ ਬਾਕੀ ਜਿਹੜੀ ਹੈਗੀ ਡਿਸਟ੍ਰਿਕਟ ਦੀ ਪੂਰੀ ਰਿਪੋਰਟ ਹੈ ਜਿਹੜੀ, ਉਹ ਕੰਪਾਈਲ ਕਰਕੇ ਐਸਐਸਪੀ ਸਾਹਿਬ ਵੱਲੋਂ ਜਾਰੀ ਕੀਤੀ ਜਾਊਗੀ। ਉਹਦੇ ਵਿੱਚ ਪਤਾ ਲੱਗੂਗਾ ਵੀ ਕੀ ਰਿਕਵਰ ਹੋਇਆ।
ਉਹ ਵਾਲੇ ਮੁੰਡੇ ਕਿੱਧਰ ਗਏ ਅਗਲੇ? ਕਰਾਓ ਯਾਰ, ਲਾਓ। ਆ ਦੇਖ, ਆ ਗਈ ਵੱਡੀ ਗੱਡੀ।
ਕਰ ਲੈ ਚੈੱਕ, ਕੋਈ ਨਹੀਂ। ਪਾਇਸ।